ਇਸ਼ਟ ਦੇ ਚਰਨਾਂ 'ਚ ਅਰਦਾਸ ਕਰੀਏ ਕਿ ਦੋਨਾਂ ਦੇਸ਼ਾਂ ਨੂੰ ਸੁਮੱਤ ਬਖਸ਼ੇ, ਸ਼ਾਂਤੀ ਬਣੀ ਰਹੇ, ਸਰਹੱਦਾਂ ਤੇ ਕੋਈ ਇਹੋ ਜਿਹੀ ਮਾੜੀ ਘਟਨਾ ਨਾ ਵਾਪਰੇ। ਅੱਜ ਸਮੇਂ ਦੀ ਲੋੜ ਹੈ। ਖਾਸ ਕਰਕੇ ਮੇਰਾ ਪੰਜਾਬ ਦੀਆਂ ਸਰਹੱਦਾਂ ਦੇ ਨੇੜੇ ਵੱਸਦੇ ਲੋਕਾਂ ਲਈ ਇਹ ਅਪੀਲ ਹੈ ਕਿ ਆਪਾਂ ਸਾਰੇ ਰਲ ਕੇ ਉਹਨਾਂ ਦੀ ਸੁੱਖ ਸ਼ਾਂਤੀ ਲਈ, ਉਹਨਾਂ ਦੀ ਲੰਬੀ ਉਮਰ ਲਈ, ਸਾਡੇ ਸਰਹੱਦਾਂ ਤੇ ਲੜ ਰਹੇ ਸਾਡੇ ਨੌਜਵਾਨਾਂ ਲਈ ਇਹ ਅਰਦਾਸ ਕਰੀਏ ਗੁਰੂ ਦੇ ਚਰਨਾਂ 'ਚ, ਉਹਨਾਂ ਦੀਆਂ ਜ਼ਿੰਦਗੀਆਂ ਬਹਾਲ ਰਹਿਣ, ਬਰਕਰਾਰ ਰਹਿਣ। ਦੋਸਤੋ, ਇਹ ਮੈਂ ਕਿਉਂ ਕਹਿ ਰਿਹਾ? ਕਿਉਂਕਿ ਕੱਲ੍ਹ ਸੀਜ਼ ਫਾਇਰ ਦੀਆਂ ਗੱਲਾਂ ਆਈਆਂ, ਲੋਕਾਂ ਨੇ ਸੁੱਖ ਦਾ ਸਾਹ ਲਿਆ, ਲੇਕਿਨ ਅੱਜ ਤੜਕੇ ਜਦੋਂ ਦੇਖਿਆ ਹੈ ਤਾਂ ਕੁਝ ਚੈਨਲਾਂ ਦੇ ਉੱਤੇ ਇਹ ਖਬਰ ਚੱਲ ਰਹੀ ਸੀ ਕਿ ਜਿਹੜੀ ਰਾਤ ਗੱਲਬਾਤ ਹੋਈ ਸੀ, ਉਹ ਗੱਲਬਾਤ ਟੁੱਟ ਗਈ। ਕਿਹਨੇ ਤੋੜ ਦਿੱਤੀ? ਪਾਕਿਸਤਾਨ ਨੇ ਤੋੜਤੀ ਜਾਂ ਇੰਡੀਆ ਨੇ ਤੋੜਤੀ, ਕਿਹਦੇ ਵੱਲੋਂ ਟੁੱਟ ਗਈ, ਇਹਦਾ ਹਜੇ ਖੁਲਾਸੇ ਹੋਣੇ ਬਾਕੀ ਨੇ, ਲੇਕਿਨ ਟੁੱਟ ਗਈ ਦੀਆਂ ਗੱਲਾਂ, ਖਬਰਾਂ ਚੱਲ ਰਹੀਆਂ ਨੇ। ਅਗਰ ਇਹ ਸੱਚ ਹੈ ਤਾਂ ਬਹੁਤ ਮਾੜਾ ਹੋਇਆ ਹੈ। ਸੋ ਸਾਡੀ ਬੇਨਤੀ ਹੈ ਆਮ ਲੋਕਾਂ ਨੂੰ ਕਿ ਪਤਾ ਨਹੀਂ ਕੀ ਹੋਣਾ ਹੈ, ਕੀ ਕਰਨਾ ਹੈ, ਕੀ ਵਾਪਰਨਾ ਹੈ। ਆਮ ਲੋਕ ਨੇ ਜਿਹੜੇ, ਉਹ ਆਪਾਂ ਤਕੜੇ ਹੋ ਕੇ ਸਾਡੇ ਲੋਕ ਜਿਹੜੇ ਇਸ ਤੋਂ ਪੀੜਤ ਨੇ, ਇਸ ਸਾਰੇ ਮੰਜ਼ਰ ਤੋਂ ਜਿਹੜੇ ਦੁਖੀ ਹੋ ਗਏ ਨੇ, ਜਿਨ੍ਹਾਂ ਨੂੰ ਘਰ ਛੱਡਣੇ ਪੈ ਰਹੇ ਨੇ, ਉਹਨਾਂ ਦੀ ਮਦਦ ਦੇ ਲਈ ਆਪਾਂ ਨੂੰ ਅੱਗੇ ਆਉਣਾ ਚਾਹੀਦਾ, ਅੱਗੇ ਆਉਣਾ ਪੈਣਾ ਹੈ। ਸੋ ਸਾਰੇ ਪਿੰਡਾਂ ਨੂੰ ਮੇਰੀ ਅਪੀਲ ਹੈ, ਖਾਸ ਕਰਕੇ ਮੈਂ BKU ਏਕਤਾ ਸਿੱਧੂਪੁਰ ਦੇ ਹਰ ਇੱਕ ਪਿੰਡ ਇਕਾਈ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਦੋਸਤੋ, ਦੇਖੋ, ਜਿਹੜਾ ਘਰ ਛੱਡ ਕੇ, ਅਨਾਜ ਉੱਥੇ ਛੱਡਿਆ, ਸਭ ਕੁਝ ਉੱਥੇ ਛੱਡਿਆ ਤੇ ਇੱਥੇ ਆ ਕੇ ਪਿਛਾਂਹ ਆਇਆ ਆਪਦੀ ਸਿਰਫ ਜਾਨ ਲੈ ਕੇ, ਉਹਨੂੰ ਸੁਬਹ ਵੀ ਤੇ ਸ਼ਾਮ ਨੂੰ ਵੀ ਰੋਟੀ ਖਾਣੀ ਆ ਉਹਨੇ। ਅਗਰ ਆਪਾਂ ਪਿੰਡਾਂ 'ਚੋਂ ਥੋੜ੍ਹਾ ਥੋੜ੍ਹਾ ਅਨਾਜ ਇਕੱਠਾ ਕਰ ਲਈਏ, ਥੋੜ੍ਹਾ ਥੋੜ੍ਹਾ ਸਮਾਨ ਇਕੱਠਾ ਕਰ ਲਈਏ, ਅਜਿਹੇ ਵੀਰਾਂ ਨੂੰ, ਅਜਿਹੀਆਂ ਭੈਣਾਂ ਨੂੰ, ਅਜਿਹੇ ਬੱਚਿਆਂ ਨੂੰ ਅਗਰ ਤੁਸੀਂ ਉਹਨਾਂ ਦਾ ਪੇਟ ਨੂੰ ਝੁਲਕਾ ਦੇ ਸਕੋ, ਉਹਨਾਂ ਨੂੰ ਖਾਣ ਲਈ ਰੋਟੀ ਦੇ ਦਿਓ ਔਰ ਰਹਿਣ ਦੇ ਲਈ ਕਿਤੇ ਸ਼ੈਲਟਰ ਬਣਾ ਕੇ ਦੇ ਦਿਓ, ਮੇਰਾ ਖਿਆਲ ਹੈ ਇਹ ਬਹੁਤ ਵੱਡਾ ਪੁੰਨ ਕਰਮ ਹੋਏਗਾ ਔਰ ਇੱਕ ਤਰ੍ਹਾਂ ਦੀ ਦੇਸ਼ ਦੀ ਮਦਦ ਵੀ ਹੋਏਗੀ। ਸੋ ਇਸ ਕਰਕੇ ਮੇਰੀ ਬੇਨਤੀ ਹੈ ਕਿ ਇਹਦੇ ਲਈ ਆਪਾਂ ਸਾਰੀਆਂ ਹੀ ਇਕਾਈਆਂ ਕਿਰਪਾ ਕਰਕੇ ਥੋੜ੍ਹਾ ਥੋੜ੍ਹਾ ਅੱਜ ਸਾਰਿਆਂ ਕੋਲੇ ਅਗਰ ਤੁਸੀਂ 10-10, 20-20 ਕਿਲੋ ਅਨਾਜ ਇਕੱਠਾ ਕਰਨ ਦੀ ਗੱਲ ਕਰ ਲਓਗੇ ਤਾਂ ਆਪਾਂ ਉਹ ਕੋਈ 5-7, 10 ਦਿਨ ਦੀ ਗੱਲ ਹੁੰਦੀ ਹੈ, ਇਹ ਵਕਤ ਲੰਘ ਜਾਂਦਾ ਹੈ। ਅਗਰ ਲੰਬਾ ਚੱਲੇਗਾ ਤਾਂ ਹੋਰ ਬਥੇਰੀਆਂ ਸੰਸਥਾਵਾਂ, ਹੋਰ ਬਥੇਰੇ ਲੋਕ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਨ ਦੇ ਲਈ ਤਿਆਰ ਹੋ ਜਾਣਗੇ, ਮਦਦ ਕਰਨ ਲਈ ਤਿਆਰ ਹੋ ਜਾਣਗੇ। ਸੋ ਇਹ ਆਪਾਂ ਸਾਰੇ ਪਿੰਡ ਇੰਨੀ ਕੁ ਹੰਭਲਾ ਮਾਰੀਏ, ਇੰਨੀ ਕੁ ਮਦਦ ਕਰਨ ਦੇ ਲਈ ਤਿਆਰ ਹੋਈਏ ਉਹਨਾਂ ਵੀਰਾਂ ਨੂੰ, ਜਿਹੜੇ ਲੋਕ ਘਰਾਂ ਤੋਂ ਘਰ ਛੱਡ ਕੇ ਬਾਹਰ ਆਉਣ ਲਈ ਮਜਬੂਰ ਹੋ ਗਏ ਨੇ, ਉਹਨਾਂ ਲੋਕਾਂ ਦੀ ਮਦਦ ਲਈ ਆਪਾਂ ਨੂੰ ਅੱਗੇ ਆਉਣਾ ਪੈਣਾ ਹੈ। ਸੋ ਫਿਰ